ਪਤਾ ਨਹੀਂ ਭਾਜੀ ਇੱਥੇ ਫੋਨ ਗਿਆ ਵਹਾਨੇ ਤੇ ਫਿਰ ਪਤਾ ਲੱਗਾ ਵੀ ਅੱਗ ਲੱਗੀ ਹੈ ਦੇ ਇਹ ਕਾਹ ਦਾ ਫੋਨ ਇਹਨਾਂ ਨੇ ਚਲ ਗਿਆ ਕਿ ਤੁਹਾਡੀ ਸੰਦ ਦੇ ਵਿੱਚੋਂ ਜਿਹੜੇ ਆ ਉਹ ਅੱਗ ਉਹ ਸਮਾਨ ਵੀ ਲੈ ਗਏ ਜਾਂਦਾ ਤੇ ਸਾਨੂੰ ਅੱਗ ਲੱਗ ਗਈ ਕੀ ਨਾਉ ਤੁਹਾਡਾ? ਗੁਰਵੀ ਸਿੰਘ। ਕੀ ਕੰਮ ਹੈ ਤੁਹਾਡੇ? ਵੇਖੋ ਜੀ ਇਹ ਰੋਟੀ ਖਾਣ ਗਏ ਹੀ ਇਹ ਨਾਉ ਤੋਂ ਹਣਾ ਤੇ ਬਾਅਦ ਦੇ ਵਿੱਚ ਮਦਾਪੀ ਸਾਨੂੰ ਇਥੇ ਫੋਨ ਗਿਆ ਤੁਹਾਡੀ ਝੂਗੀ ਨੂੰ ਅੱਗ ਲੱਗ ਗਈ ਆ। ਕੰਨੀ ਪਤਾ ਮਦਾਪੀਏ। ਤਾਂ ਹਮ ਕੀ ਸਿੱਥੇ ਕਰਦੇ। ਇਥੇ ਗੋੜ ਦਾ ਕੰਮ ਹੀ ਮੇਰਾ। ਗੋੜਾ ਆ ਲੈਣਾ ਹੀ ਵੱਡਾ। ਹਾਂਜੀ। ਮੈਨੂੰ 10-12 ਸਾਲੋਂ ਗੋੜ। ਇਹ ਰੋਟੀ ਖਾਣ ਗਏ ਆ ਤੇ ਰੋਟੀ ਖਾਣ ਫਿਰ ਆ ਗਏ।

ਦਾ ਕੀ ਆ ਕੇ ਲੱਗੀ ਕਿਸ ਤਰ੍ਹਾਂ ਪਤਾ ਲੱਗਦਾ ਪਤਾ ਨੂੰ ਪਾ ਦੇ ਇੱਕ ਫੋਨ ਗਿਆ ਵਹਾਨੂੰ ਤੇ ਫਿਰ ਪਤਾ ਲੱਗਾ ਵੀ ਅੱਗ ਲੱਗੀ ਹੈ ਅਸੀਂ ਰੋਟੀ ਖਾਣ ਗਏ ਕਦੋਂ ਬਾਅਦ ਚ ਪਤਾ ਲੱਗਾ ਕਹਿੰਦੇ ਸੌਂਦੇ ਵੀ ਤੁਸੀਂ ਇੱਥੇ ਹਾਂਜੀ ਸੌਂਦਾ ਵੀ ਇੱਥੇ ਹੀ ਬੈਠਾ ਵੀ ਸਾਰਾ ਦਿਨ ਇੱਥੇ ਆ ਗੁੜ ਵੇਚੀਦਾ ਵਾ ਕੋਈ ਗੱਲ ਨਹੀਂ ਇਹੋ ਜੀ ਅਸੀਂ ਤਾਂ ਆਪਣੀ ਰੋਟੀ ਕਮਾਉਨੇ ਆ ਤੇ ਖਾਂਦੇ ਹੀ ਕੋਈ ਪਤਾ ਨਹੀਂ ਲੱਗਦੀ ਕਿ ਤਰ੍ਹਾਂ ਨਹੀਂ ਹਾਂਜੀ ਅੱਗੇ ਵੀ ਇੱਕ ਵਾਰ ਬਾਤ ਆ ਤੇ ਹੋਈ ਇਹਨਾਂ ਤੇ ਉਹਨੇ ਬ셔 ਪਾੜ ਦਿੱਤਾ ਬਹੁਤ ਸੱਤਾਂ ਲਾਈਆਂ ਹਨ ਪਤਾ ਨਹੀਂ ਕੋਈ ਹਾਂਜੀ ਉਹ ਤਾਂ ਵੀ ਸੁਣਾਈ ਨਹੀਂ ਕਿ ਕੀ ਨਾ ਕੋਈ ਕੋਈ ਪਤਾ ਨਹੀਂ ਕੌਣ ਕਰਦਾ ਨਾ ਪਤਾ ਨਹੀਂ ਲੱਗਦਾ ਨਿਸ਼ਾਨ ਬਹੁਤ ਜ਼ਿਆਦਾ ਹੋਇਆ ਵਾ ਬਹੁਤ ਚੀਜ਼ਾਂ ਹੀ ਗੋੜੀਆਂ ਤੇ ਆਪਣੇ ਬਿਹਤਰੇ ਜੋ ਵੀ ਹਾਂਜੀ ਦੋਨੋਂ ਇੱਥੇ ਹੋਈ ਦਾ ਹੈ ਤੇ ਅੱਛੇ ਪੜਾਈ ਤੇ ਆ ਕੋ ਹੁਣ ਦਾਵਤਾਂ ਇਥੇ ਰੱਖੇ ਚੰਦਾ ਤੇ ਆਪਣੀ ਰਾਖੀ ਕਰਨ ਤੋਂ ਬਿਜੋਦ ਵੀ ਤੁਸੀਂ ਰੋਣਾ ਹੈ ਹਾਂ ਜੀ। ਕੱਲ ਮੈਂ ਆਉਂਦਾ ਜੀ। ਜਲਦੀਪ ਸਿੰਘ ਜੀ। ਸਰ ਕੀ ਘਟਨਾਈ ਹੈ? ਸਾਡੇ ਨਾਲ ਤਾਂ ਇਹ ਵੀ ਇਹ ਰੋਟੀ ਖਾਣ ਚੱਲ ਗਏ ਘਰ ਨਾਲ। ਸਾਡੇ ਕਿ ਲੱਗਦੇ ਜੀ? ਹਾਂ ਜੀ ਸਾਡੇ ਗਵਾਂਢੀ ਸਾਡਾ ਘਰਾਂ ਲੱਗੇ ਬਿਲਕੁਲ ਨੇੜੇ ਹੀ ਆ। ਉਹ ਫਿਰ ਇਹ ਆ ਪੱਠੇ ਦੇ ਜਿਹੜੇ ਇਹਨੇ ਬੰਦੇ ਇੱਥੇ ਇਟਾ ਪਾਉਂਦੇ ਫਿਰਿੰਦੇ ਨੇ ਫੋਨ ਕੀਤਾ। ਇਹ ਸਾਡੀ ਝੂਗੀ ਨਾਲ ਬੱਗ ਲੱਗੀ ਜੀ। ਲੱਗੀ ਗੋਣ। ਤੇ ਦੋ ਤਿੰਨ ਜਣੇ ਹੀ ਮੋਟਰਸਾਈਕਲ ਤੇ ਆਏ ਆ। ਉਹ ਬੰਜਾਨੋਂ ਵੀ ਇਥੇ ਦਾ ਤੋਟਰ ਲੈ ਕੇ ਆਏ ਆ। ਤੇ ਪਿੰਨੇ ਝੂਗੀ ਨਾਲ ਅੱਗ ਲਾ ਕੇ ਚੱਲ ਗਏ। ਅਣਪਛਾਤੇ ਬੰਦੇ ਹਨ ਪਛਾਣੇ ਨਹੀਂ ਪੜੇ ਇਹੜੇ ਨੇ। ਅਛਾ ਨੀ ਉਹ ਬਲੇਨ ਕਰੀ ਤੇ ਇਹਦੇ ਰੋਜ਼ਗਾਰ ਹੀ ਚੁੱਕੀ ਦਾ ਇੱਥੇ ਇਤੋਂ ਕੰਮ ਚੱਲਦਾ ਘਰ ਦਾ ਜੀ ਆ ਨਰਗਜਾਰਾ ਜੀ ਕੀ ਕੰਮ ਕੀ ਹੈ ਕੰਮ ਇਹਨਾਂ ਦਾ ਵੇਲਣੇ ਦਾ ਜਾਂ ਸੀਜ਼ਨ ਦਾ ਸੀਜ਼ਨ ਕੰਮ ਹੁੰਦਾ ਹੁਣ ਗਰਮੀ ਗਰਮੀ ਬੰਦ ਰਹਿਣਾ ਸਿਆਲ ਚ ਕੰਮ ਚੱਲਦਾ ਗੋੜ ਦਾ ਕੰਮ ਇਹਨਾਂ ਦਾ ਤੇ ਇਤੋਂ ਕੰਮ ਨੂੰ ਅੱਗੇ ਲੱਗੇ ਹਾਂਜੀ ਮੰਗ ਕੀ ਕਰਦੇ ਕੰਮ ਮੰਗ ਕਰਦੇ ਮੰਗੇ ਹੀ ਉਹ ਵੀ ਅਜਿਨਾਂ ਨੇ ਲਾਈ ਆ ਕੇ ਨਾ ਪੜੇ ਜਾਣਾ ਅੰਮ੍ਰਿਤਪੁਰ ਹੀ ਸੀ ਬਾਜੀ ਇਹਨਾਂ ਦਾ ਤਾਂ ਮੇਰਾ ਨਾਮ ਬਲਵਿੰਦਰ ਸਿੰਘ ਗੇਲਾ ਸਮਾਜ ਸੇਵਾ ਪਾਰਟੀ ਇੰਚਾਰਜ ਐਸਐਸਟੀ ਸੈੱਲ ਪੰਜਾਬ ਇਹ ਸਾਡੇ ਜਿਹੜਾ ਦਾ ਪੀਐਸ थाना ਸ੍ਰੀਹਰ ਬੰਦਰਪਿੰਡਾ ਦਾ ਉਸ ਚੌਂਕੀ ਹਰਚਵਾਲ ਤੇ ਇਹ ਹਰਚਵਾਲ ਪੁਲ ਚੌਂਕੀ ਦੇ ਏਰੀਏ ਦੇ ਵਿੱਚ ਜਿਹੜਾ ਵਾ ਇਹ ਸਰਦਾਰ ਦਲਬੀਰ ਸਿੰਘ ਨੇ ਜਿਹੜਾ ਇਹ ਤੇ 12 10 12 ਸਾਲ ਤੋਂ ਜਿਹੜਾ ਵਾ ਇੱਥੇ ਵੇਦਣਾ ਲਾਇਆ ਹੋਇਆ ਹੈ ਝੁੱਗੀ ਬਣਾਈ ਹੋਈ ਸੀ ਤੇ ਗੋੜ ਬਣਾ ਕੇ ਜਿਹੜਾ ਵਾ ਇਹ ਵੇਚਿਆ ਜਾਂਦਾ ਸੀ ਇੱਥੇ ਇਹ ਸਾਡੇ ਦੋਵੇਂ ਮਾਤਾ ਪਿਤਾ ਜਿਹੜੇ ਸੀ ਉਹ ਇੱਥੇ ਰਾਤ ਨੂੰ ਵੀ ਰਹਿੰਦੇ ਹੁੰਦੇ ਸੀ ਤੇ ਕੱਲ ਜਿਹੜਾ ਕਰੀਬ ਪੌਣੇ 10 ਵਜੇ ਜਿਹੜਾ ਸੀ ਉਹ ਇੱਥੋਂ ਗਏ ਆ ਥੋੜੀ ਦੂਰੀ ਤੇ ਸਾਡਾ ਪਿੰਡ ਪੈਂਦਾ ਵਾ ਜੀ 1 ਕਿਲੋਮੀਟਰ ਤੇ ਰੋਟੀ ਖਾਣ ਵਾਸਤੇ ਗਏ ਮਾਤਾ ਨੂੰ ਹੁੰਡਾ ਪੀ ਆ ਤੇ ਇਧਰੋਂ ਫਿਰ ਗਵੰਡੀਆਂ ਦਾ ਫੋਨ ਇਹਨਾਂ ਨੂੰ ਚੱਲ ਗਿਆ ਕਿ ਤੁਹਾਡੀ ਸਾਮ ਦੇ ਵਿੱਚੋਂ ਜਿਹੜਾ ਵਾ ਉਹ ਅੱਗ ਉਹ ਸਮਾਨ ਵੀ ਜਾ ਗਿਆ ਜਾਲ ਦਾ ਤੇ ਸਾਨੂੰ ਨੂੰ ਅੱਗ ਲੱਗੀ ਆ ਬਹੁਤ ਜ਼ਿਆਦੀ ਮਤਲਬ ਅੱਗ ਬਲ ਗਈ ਆ ਤੇ ਇਹ ਫਿਰ ਫੋਨ ਉਹਨਾਂ ਦਾ ਅਟੈਂਡ ਕਰਕੇ ਉਸੇ ਵੇਲੇ ਜਲਦੀ ਜਲਦੀ ਮੇਰਾ ਬਰਦਰ ਆ ਤੇ ਮੇਰਾ ਜਿਹੜਾ ਇਹ ਫਾਦਰ ਵਾ ਤੇ ਕੁਝ ਗਵੰਡੀ ਵੀ ਇੱਥੇ ਆਏ ਆ ਤੇ ਉਹਨਾਂ ਨੇ ਵੀ ਇਹ ਜਿਹੜਾ ਵਾ ਵਾਰਦਾਤ ਹੁੰਦੀ ਜਿਹੜੀ ਵੇਖੀ ਹੈ ਜੀ ਤੇ ਇਸ ਦੇ ਨਾਲ ਸਰ ਇਹ ਆ ਕਿ ਇਹਦੀ ਬੈਕ ਸਾਈਡ ਜਿਹੜਾ ਵਾ ਇਹ ਤੁਸੀਂ ਜਿਹੜਾ ਵਾ ਦੇਖ ਵੀ ਰਹੇ ਆ ਵੀਡੀਓ ਵੀ ਜਿਹੜੀ ਆ ਉਹ ਪਬਲਿਕ ਤੁਸੀਂ ਕਰਦੇ ਆ ਕਿ ਜਿਹੜੇ ਪਠਾਵਾ ਇੱਥੇ ਪੱਠੇ ਦੀ ਲੇਬਰ ਜਿਹੜੀ ਆ ਇਹ ਸਤੀਸgarh ਤੋਂ ਆਏ ਆ ਆਪਣੇ ਬੱਚਿਆਂ ਸਮੇਤ ਪਰਿਵਾਰ ਸਮੇਤ ਰਹਿਣ ਦੇ ਆ ਇਟਾਂ ਦਾ ਕੰਮ ਕਰਦੇ ਆ ਜੀ ਇਹ ਪਿੱਛੇ ਝੁਗੀਆਂ ਵਾ ਆਸ ਮਹੀਨੇ ਦੇ ਵਿੱਚ ਹੀ ਜੜੀਆਂ ਵਾ ਨਾ ਇਹ ਆ ਸੇਵੀਵਾਰ ਦਾਤ ਵਾ ਇਥੇ ਕਈਆਂ ਨੂੰ ਮਤਲਬ ਸੱਟਾਂ ਵੀ ਲਾ ਜਾਂਦੇ ਮੋਬਾਈਲ ਲੈ ਜਾਂਦੇ ਸਮਾਨ ਚੋਰੀ ਕਰਕੇ ਲੈ ਜਾਂਦੇ ਆ ਜੀ ਸਾਰੇ ਆਮ ਇਥੇ ਆਉਂਦੇ ਆ ਵਾਰਦਾਤਾ ਹੁੰਦੀਆਂ ਲੱਗਦਾ ਇਹ ਅੱਗ ਲੱਹੀ ਗਈ ਕਿਸੇ ਦੀ ਇਹ ਅੱਗ ਜਿਹੜੀ ਆ ਇਹ ਲਾਈ ਗਈ ਆ ਜੀ ਅਚਾਨਕ ਅੱਗ ਨਹੀਂ ਲੱਗੀ ਹਾਂ ਕੰਪਲੀਟ ਦਿੱਤੀ ਆ ਜੀ ਕਿੰਨਾ ਕ ਨੁਕਸਾਨ ਹੋ ਗਿਆ ਨੁਕਸਾਨ ਜਿਹੜਾ ਵਾ 2 ਲੱਖ ਦੇ ਕਰੀਬ ਹੋ ਗਿਆ ਵਾ ਜੀ ਕੰਮ ਦਾ ਤੇ ਕੰਮ ਇਹ ਜਿਹੜਾ ਸੀ ਗੋੜੇ ਸੀ ਨਾ ਇਥੇ ਹੁਣ ਜਿਹੜਾ ਇਹ ਗੋੜ ਬਣਾ ਕੇ ਮਤਲਬ ਰੱਖਿਆ ਹੀ ਇਹਨਾਂ ਨੇ ਦੋ ਕਮਰਟਲ ਗੋੜੇ ਹੀ ਕੁਝ ਬਿਸਤਰੇ ਹੀ ਕੁਝ ਹੋਰ ਸਮਾਨ ਵੀ ਹੈਗਾ ਇਹ ਜੀ